ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੇ ਸ੍ਰੀ ਮੁਖ ਵਾਕ ਬਿਹਾਗੜਾ ਰਾਗ ਦੇ ਵਿੱਚ ਮਹੱਲਾ ਪੰਜਵਾਂ। ਸੰਤ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ, ਸ਼ਹੀਦਾਂ ਦੇ ਸਰਤਾਜ, ਮਹਾਨ ਸ਼ਾਂਤੀ ਦੇ ਪੁੰਜ, ਆਪਣੀ ਪਵਿੱਤਰ ਰਾਹੀਂ ਉਪਦੇਸ਼ ਕਰਦੇ ਹਨ। ਬੋਲ ਸੁਧਰਮੜਿਆ, ਮੌਨ ਕਤ ਧਾਰੀ ਰਾਮ। ਐ ਮਨੁੱਖ, ਐ ਜੀਵ, ਧਰਮ ਦੇ ਰਸਤੇ ਤੇ ਚੱਲਣ ਵਾਲੇ, ਧਰਮ ਦੇ ਰਸਤੇ ਉੱਪਰ ਤੁਰਨ ਦਾ, ਧਰਮ ਕਮਾਉਣ ਦਾ, ਗੁਰੂ ਦੇ ਲੜ ਲੱਗਣ ਦਾ, ਪਰਮਾਤਮਾ ਦੀ ਬੰਦਗੀ ਕਰਨ ਦਾ ਇਹ ਤੈਨੂੰ ਮੌਕਾ ਮਿਲਿਆ ਸੀ। ਤੂੰ ਧਰਮ ਕਮਾਇਆ ਨਹੀਂ ਹੈ। ਇਹ ਸਰੀਰ ਧਰਮ ਕਮਾਉਣ ਵਾਸਤੇ ਮਿਲਿਆ ਸੀ, ਨਾਮ ਜਪਣ ਵਾਸਤੇ ਮਿਲਿਆ ਸੀ। ਹੁਣ ਬੋਲ, ਤੇਰਾ ਸਮਾਂ ਲੰਘ ਗਿਆ। ਮੌਨ ਕਤ ਧਾਰੀ ਰਾਮ। ਸੰਸਾਰ ਦੇ ਬੋਲ ਬੋਲਦੇ ਨੇ, ਆਪਣਾ ਗਲਾ ਸੁਕਾ ਲਿਆ। ਸੰਸਾਰ ਦੇ ਬੋਲ ਬੋਲਦੇ ਨੇ, ਆਪਣਾ ਸਮਾਂ ਕੱਢ ਲਿਆ। ਪਰ ਪਰਮਾਤਮਾ ਵਾਸਤੇ, ਪਰਮੇਸ਼ਰ ਵਾਸਤੇ, ਗੁਰੂ ਵਾਸਤੇ ਇੱਕ ਵੀ ਬੋਲ ਨਹੀਂ, ਇੱਕ ਵੀ ਸ਼ਬਦ ਨਹੀਂ ਬੋਲਿਆ। ਉਧਰ ਤੇ ਮੌਨ ਧਾਰੀ ਹੋਈ ਹੈ ਪਰਮਾਤਮਾ ਦੇ ਨਾਮ ਵੱਲੋਂ। ਐ ਇਨਸਾਨ, ਐ ਮਨੁੱਖ, ਧਰਮ ਕਮਾਉਣ ਵਾਲਿਆ, ਧਰਮ ਕਮਾਉਣਾ ਸੀ, ਬੋਲ ਸੁਧਰਮੜਿਆ, ਧਰਮੀ ਅੜਿਆ। ਮੌਨ ਕਤ ਧਾਰੀ ਰਾਮ। ਕਿਉਂ ਪਰਮਾਤਮਾ ਦੇ ਨਾਮ ਵੱਲੋਂ, ਗੁਰੂ ਵੱਲੋਂ ਮੌਨ ਧਾਰੀ ਬੈਠਾ ਹੈ? ਪਰਮਾਤਮਾ ਦਾ ਨਾਮ ਦਾ, ਸਿਮਰਨ ਦਾ, ਭਗਤੀ ਦਾ ਕੋਈ ਬੋਲ ਬੋਲਣਾ ਕਰ। ਤੂੰ ਨੇਤਰੀ ਦੇਖ ਚੱਲਿਆ, ਮਾਇਆ ਬਿਉਹਾਰੀ ਰਾਮ। ਐ ਅੱਖਾਂ ਨਾਲ ਤੈਂ ਦੇਖਿਆ, ਕਿੰਨੇ ਸਰੀਰ ਇੱਥੋਂ ਚਲੇ ਗਏ ਨੇ। ਤੂੰ ਨੇਤਰੀ ਦੇਖ ਚੱਲਿਆ, ਮਾਇਆ ਬਿਉਹਾਰੀ ਰਾਮ। ਤੂੰ ਆਪਣੀ ਅੱਖਾਂ ਨਾਲ ਦੇਖਿਆ ਹੈ ਸਭ ਕੁਝ। ਇਹ ਸਾਰਾ ਸੰਸਾਰ, ਰਿਸ਼ਤੇਦਾਰ, ਸਕੇ ਸੰਬੰਧੀ, ਮਿੱਤਰ, ਦੋਸਤ, ਇਹ ਸਾਰੇ ਮਾਇਆ ਦੇ ਵਿਹਾਰੀ ਨੇ। ਕੋਈ ਬਿਰਲਾ ਹੁੰਦਾ ਸੰਸਾਰ ਵਿੱਚ ਨਾਮ ਦਾ ਵਿਵਹਾਰ ਕਰਨ ਵਾਲਾ। ਬਾਕੀ ਸਭ ਜਿੰਨੇ ਵੀ ਸਕੇ ਸੰਬੰਧੀ ਨੇ, ਨੇੜੇ ਦੇ ਤੇ ਜੋ ਵੀ ਦੂਰ ਦੇ ਰਿਸ਼ਤੇ ਨੇ, ਇਹ ਸਭ ਕੁਝ ਮਾਇਆ ਦੇ ਰਿਸ਼ਤੇ ਨੇ, ਸੰਸਾਰੀ ਰਿਸ਼ਤੇ ਨੇ। ਨਾਮ ਦਾ ਰਿਸ਼ਤਾ, ਭਗਤੀ ਦਾ ਰਿਸ਼ਤਾ ਕੋਈ ਬਿਰਲਾ ਹੁੰਦਾ ਹੈ। ਤੂੰ ਨੇਤਰੀ ਦੇਖ ਚੱਲਿਆ, ਤੇਰਾ ਹੁਣ ਸਮਾਂ ਨੇੜੇ ਲੱਗ ਗਿਆ, ਆਪਣੀਆਂ ਅੱਖਾਂ ਨਾਲ ਦੇਖ ਕੇ ਹੁਣ ਤੂੰ ਜਾ ਰਿਹਾ ਹੈ, ਚੱਲ ਰਿਹਾ ਹੈ। ਆਹ ਜਿੰਨਾ ਸੰਸਾਰ ਸੀ, ਜਿਹਦੇ ਨਾਲ ਨੇਹ ਪਾਇਆ ਸੀ, ਪਿਆਰ ਪਾਇਆ ਸੀ, ਇਹ ਤੇਰਾ ਨਹੀਂ ਹੈ। ਸਭ ਸੰਸਾਰ ਝੂਠਾ ਹੈ। ਇਹ ਜਗ ਮੀਤ ਨਾ ਦੇਖਿਓ ਕੋਈ, ਸਗਲ ਜਗਤ ਆਪਣੇ ਸੁਖ ਲਾਗਿਓ, ਦੁੱਖ ਮੈਂ ਸੰਗ ਨਾ ਕੋਈ। ਦਾਰਾ ਮੀਤ ਪੂਤ ਸੰਬੰਧੀ ਸਗਲੇ ਧਨ ਸਿਉ ਲਾਗੇ। ਦਾਰਾ ਕਹਿੰਦੇ ਨੇ ਇਸਤਰੀ ਨੂੰ, ਮੀਤ ਕਹਿੰਦੇ ਨੇ ਮਿੱਤਰਾਂ ਨੂੰ, ਸੰਬੰਧੀ ਕਹਿੰਦੇ ਨੇ ਸੰਬੰਧ, ਰਿਸ਼ਤੇਦਾਰ, ਸਕੇ ਸੰਬੰਧੀ। ਦਾਰਾ ਮੀਤ ਪੂਤ, ਪੁੱਤ ਕਹਿੰਦੇ ਨੇ ਪੁੱਤਰ ਨੂੰ, ਆਪਣਾ ਜੋ ਪੁੱਤ ਆਪਣਾ ਜਾਇਆ ਹੁੰਦਾ ਹੈ। ਇਹ ਸਾਰੇ ਮਾਇਆ ਨਾਲ ਜੁੜੇ ਹੋਏ ਨੇ। ਸਗਲੇ ਧਨ ਸਿਉ ਲਾਗੇ, ਜਬ ਹੀ ਨੇਤਰ ਦੇਖਿਓ ਨਰ ਕੋ, ਸੰਗ ਛਾਡ ਸਭ ਭਾਗੇ। ਜਦੋਂ ਦੇਖਿਆ ਵੀ ਇਹ ਸੰਸਾਰ ਤੇ ਸਾਡੇ ਕੰਮ ਦਾ ਨਹੀਂ ਰਿਹਾ ਇਨਸਾਨ, ਤਾਂ ਹਰ ਇੱਕ ਬੰਦਾ ਉਸ ਤੋਂ ਪਾਸਾ ਵੱਟ ਲੈਂਦਾ ਹੈ। ਤੂ ਨੇਤਰੀ ਦੇਖ ਚੱਲਿਆ, ਆ ਤੂੰ ਹੁਣ ਨੇਤਰਾਂ ਨਾਲ, ਅੱਖਾਂ ਨਾਲ ਦੇਖ ਕੇ ਤੂੰ ਜਾ ਰਿਹਾ ਸੰਸਾਰ ਤੋਂ। ਆ ਜਿੰਨੇ ਰਿਸ਼ਤੇ ਨੇ ਸਾਰੇ ਇਹ ਮਾਇਆ ਦੇ ਰਿਸ਼ਤੇ ਨੇ, ਤੇਰੇ ਨਾਲ ਕੋਈ ਨਹੀਂ ਪਿਆਰ ਕਰਨ ਵਾਲਾ। ਸੰਗ ਤੇਰੇ ਕਸ ਨਾ ਚਾਲੈ, ਬਿਨਾ ਗੋਬਿੰਦ ਨਾਮਾ। ਹੁਣ ਤੇਰੇ ਨਾਲ ਕਿਸੇ ਨੇ ਨਹੀਂ ਜਾਣਾ, ਜਿਹਦੇ ਨਾਲ ਪਿਆਰ ਪਾ ਪਾ ਕੇ ਤੂੰ ਆਹ ਸੰਸਾਰ ਦੇ ਉੱਪਰ ਬੁਢੇਪਾ ਲਿਆਂਦਾ ਹੈ, ਸਮਾਂ ਕੱਢਿਆ ਹੈ, ਜਿਨ੍ਹਾਂ ਦੀ ਖਾਤਰ ਤੂੰ ਮੁਸ਼ੱਕਤਾਂ ਘਾਲੀਆਂ, ਜਿਨ੍ਹਾਂ ਦੀ ਖਾਤਰ ਤੂੰ ਆਹ ਸਰੀਰ ਲਾਇਆ, ਸਮਾਂ ਲਾਇਆ, ਉਹ ਤੇਰੇ ਨਹੀਂ ਹੈਗੇ। ਔਰ ਜਿਹੜੀ ਧਨ ਦੌਲਤ ਸੰਪਤੀ ਇਕੱਠੀ ਕੀਤੀ ਆ, ਉਹ ਤੇਰੇ ਨਾਲ ਨਹੀਂ ਜਾਣੀ। ਸੰਗ ਤੇਰੇ ਕਸ ਨਾ ਚਾਲੈ, ਜੋ ਵੀ ਕੁਝ ਤੂੰ ਪਦਾਰਥ ਕੀਤੇ, ਇਕੱਠੇ ਕੀਤੇ ਨੇ, ਉਹ ਤੇਰੇ ਨਾਲ ਕੋਈ ਨਹੀਂ ਜਾਣਾ। ਬਿਨਾ ਗੋਬਿੰਦ ਨਾਮਾ, ਨਾਮ ਤੋਂ ਬਿਨਾ, ਭਗਤੀ ਤੋਂ ਬਿਨਾ, ਸੇਵਾ ਸਿਮਰਨ ਤੋਂ ਬਿਨਾ ਤੇਰੇ ਨਾਲ ਕੁਝ ਨਹੀਂ ਜਾਣਾ। ਦੇਸ ਵਿਦੇਸ ਸਵਰਨ ਰੂਪਾ, ਸਗਲ ਊਣੇ ਕਾਮਾ। ਤੂੰ ਬੜਾ ਸੰਸਾਰ ਦੇ ਉੱਪਰ ਧਨ ਦੌਲਤ ਪੈਸਾ ਕਮਾਉਣ ਵਾਸਤੇ ਯਤਨ ਕੀਤਾ, ਦੇਸਾਂ ਵਿਦੇਸਾਂ ਵਿੱਚ ਖੱਟਣਾ ਕੀਤਾ। ਸੰਸਾਰ ਦੇ ਉੱਪਰ ਸੁਖ ਨਹੀਂ ਬਹੁਤੇ ਧਨ ਖਾਟੇ, ਸੁਖ ਨਹੀਂ ਪੇਖੇ ਨਿਰਤ ਨਾਟੇ, ਸੁਖ ਨਹੀਂ ਬਹੁ ਦੇਸ ਕਮਾਏ, ਸਰਬ ਸੁਖਾਂ ਹਰ ਹਰ ਗੁਣ ਗਾਏ। ਜੇ ਤੂੰ ਦੇਸ ਵਿਦੇਸ ਵਿੱਚ ਜਾ ਕੇ ਬਹੁਤੀ ਮਾਇਆ ਇਕੱਠੀ ਕਰਦਾ ਹੈ, ਉਹ ਕੋਈ ਸੁੱਖ ਵਾਲੀ ਨਹੀਂ ਹੈ। ਇਹ ਗੁਰਬਾਣੀ ਹੈ ਭਾਈ, ਸਾਨੂੰ ਸੇਧ ਦਿੰਦੀ ਹੈ। ਇਹ ਪੈਸਾ, ਧਨ, ਦੌਲਤ ਜੀਵਨ ਗੁਜ਼ਾਰ ਜ਼ਰੂਰ ਹੈ, ਪਰ ਆਤਮਾ ਦੇ ਨਾਲ ਇਹਦਾ ਕੋਈ ਸੰਬੰਧ ਨਹੀਂ ਹੈ। ਸਰੀਰ ਦੀ ਜਿਹਦੇ ਖਾਤਰ ਪੈਸਾ ਕਮਾਉਣਾ ਹੈ, ਉਹਨੇ ਇੱਕ ਦਿਨ ਸਾਥ ਛੱਡ ਦੇਣਾ ਹੈ। ਅੱਜ ਬਾਹਾਂ ਨਾਲ, ਇਹ ਲੱਤਾਂ ਨਾਲ, ਇਹ ਦਿਲ ਦਿਮਾਗ ਨਾਲ ਤੂੰ ਬਹੁਤ ਕੁਝ ਖੱਟਿਆ ਹੈ। ਜਿਹਦੇ ਖਾਤਰ ਖੱਟਿਆ, ਜਿਹਦੇ ਨਾਲ ਖੱਟਿਆ ਹੈ, ਇਹਨੇ ਵੀ ਤੇਰਾ ਸਾਥ ਨਹੀਂ ਦੇਣਾ ਹੈ। ਜਿਹੜਾ ਸਰੀਰ ਤੂੰ ਮਿੱਤਰ ਸਮਝਦਾ ਆਪਣਾ, ਇਹ ਵੀ ਤੇਰਾ ਮਿੱਤਰ ਨਹੀਂ। ਦੇਸ ਵਿਦੇਸ ਸਵਰਨ ਰੂਪਾ, ਸਗਲ ਊਣੇ ਕਾਮਾ। ਜਿੰਨਾ ਤੂੰ ਦੇਸ ਵਿਦੇਸ ਵਿੱਚ ਖੱਟਿਆ, ਸਵਰਨ ਸੋਨੇ ਚਾਂਦੀ ਦੇ ਗਹਿਣੇ ਜੋੜੇ ਨੇ, ਸੋਨਾ ਚਾਂਦੀ ਦਾ ਤੂੰ ਭੰਡਾਰ ਇਕੱਠਾ ਕੀਤਾ ਹੈ, ਬਹੁਤ ਕੁਝ ਕੀਤਾ ਇਕੱਠਾ।
ਸਗਲ ਊਣੇ ਕਾਮਾ, ਜਿੰਨੇ ਹੋਰ ਤੈਂ ਬੜੇ ਪਦਾਰਥ ਇਕੱਠੇ ਕੀਤੇ ਨੇ, ਸਾਰੇ ਊਣੇ ਨੇ, ਇਹ ਕਿਸੇ ਕੰਮ ਨਹੀਂ ਆਉਣੇ, ਬੇਅਰਥ ਨੇ ਭਾਈ।
ਪੁੱਤਰ ਕਲੱਤਰ ਨਾ ਸੰਗ ਸੋਭਾ, ਹਸਤ ਘੋਰ ਵਿਕਾਰੀ। ਪੁੱਤਰ ਕਹਿੰਦੇ ਨੇ ਪੁੱਤਰ ਨੂੰ, ਔਲਾਦ ਆਪਣੀ, ਕਲੱਤਰ ਪਰਿਵਾਰ, ਨਾ ਸੰਗ ਸੋਭਾ, ਨਾ ਹੋਰ ਸੰਗੀ ਸਾਥੀ। ਜਿਹੜੀ ਸੋਭਾ ਖੱਟੀ ਹੈ, ਇਹ ਵੀ ਤੇਰੇ ਸਾਥ ਨਹੀਂ ਜਾਣੀ, ਇਹ ਲੋਕਾਂ ਦੇ ਤੱਕ ਹੀ ਰਹਿ ਜਾਣੀ ਹੈ। ਵਾਹ ਵਾਹ ਵੀ ਬੜਾ ਚੰਗਾ ਸੀ, ਬੜਾ ਭਲਾ ਸੀ। ਸਾਰੇ ਮਿਲ ਕੇ ਸੋਭਾ ਕਰਨ, ਧਰਮ ਰਾਜਾ ਨਹੀਂ ਪਤੀਜਣ ਲੱਗਿਆ ਤੇਰੇ ਤੇ। ਫਿਰ ਵੀ ਤੇਰੇ ਸੰਸਾਰ ਸੋਭਾ ਕਰਦਾ ਤੇਰੀ, ਤੇਰੇ ਗਲ 'ਚ ਮੈਂ ਵੀ ਫੁੱਲਾਂ ਦਾ ਹਾਰ ਪਾ ਦਿਆਂ। ਨਹੀਂ, ਉੱਥੇ ਸੱਚੋ ਹੀ ਸੱਚ ਨਿਬੜੈ, ਚੁਣ ਵਖ ਕੱਢੇ ਜਜਮਾਲਿਆ। ਇੱਥੇ ਸੋਭਾ ਧੜਿਆਂ ਬੰਦਿਆਂ ਦੀ ਸੋਭਾ ਹੋ ਜਾਂਦੀ ਹੈ। ਠੱਗ ਤੋਂ ਠੱਗ, ਜਿਹਦਾ ਸਾਰਿਆਂ ਨਾਲੋਂ ਜੀਵਨ ਪੱਧਰ ਥੱਲੇ ਹੈ, ਨੀਚਾ ਹੈ, ਪਾਰਟੀ ਦੇ ਵਿੱਚ ਉਹਦੀ ਵੀ ਸੋਭਾ ਹੋਈ ਜਾਂਦੀ ਹੈ, ਧੜਿਆਂ ਵਿੱਚ ਉਹਦੀ ਵੀ ਸੋਭਾ ਹੋਈ ਜਾਂਦੀ ਹੈ। ਧੜਿਆਂ ਵਿੱਚ ਤਾਂ ਕਿਸੇ ਕੁੱਤੇ ਦੇ ਗਲ ਹਾਰ ਪਾ ਦਿਓ, ਉਹਨੂੰ ਵੀ ਵੋਟਾਂ ਪਾ ਦੇਣੀਆਂ ਨੇ। ਧੜੇਬੰਦੀਆਂ ਦੇ ਵਿੱਚ ਕੋਈ ਇੱਥੇ ਜਿਹੜੀ ਸੋਭਾ ਇਹ ਕੰਮ ਨਹੀਂ ਆਉਣੀ। ਸੰਸਾਰ ਦੀ ਸੋਭਾ ਤੇਰੀ ਕਿਸੇ ਕੰਮ ਨਹੀਂ ਆਉਣੀ। ਪੁੱਤਰ ਕਲੱਤਰ, ਨਾ ਪੁੱਤਰ ਧੀਆਂ, ਨਾ ਪਰਿਵਾਰ, ਨਾ ਸੰਗੀ ਸਾਥੀ, ਸੋਭਾ ਜਿਹੜੀ ਵਡਿਆਈ ਹੈ, ਇਹ ਵੀ ਕਿਸੇ ਕੰਮ ਨਹੀਂ ਆਉਣੀ। ਹਸਤ ਘੋਰ ਵਿਕਾਰੀ, ਜਿਹੜੇ ਬੜੇ ਬੜੇ ਸਾਧਨ ਤੂੰ ਸਵਾਰੀ ਦੇ ਰੱਖੇ ਨੇ, ਘੋੜੇ, ਹਾਥੀ ਵਗੈਰਾ ਹੋਰ ਵੱਡੇ ਵੱਡੇ ਸਾਧਨ ਸਵਾਰੀਆਂ ਦੇ, ਆਉਣ ਜਾਣ ਦੇ, ਸਭ ਕੁਝ ਬੇਕਾਰ ਹਨ, ਬੇਅਰਥ ਹਨ, ਕਿਸੇ ਕੰਮ ਨਹੀਂ ਆਉਣੇ। ਬਿਨਵੰਤ ਨਾਨਕ ਬਿਨ ਸਾਧ ਸੰਗਮ, ਸਭ ਮਿਥਿਆ ਸੰਸਾਰੀ। ਬਿਨਵੰਤ ਨਾਨਕ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਬੇਨਤੀ ਕਰਦੇ ਹਨ, ਗੁਰੂ ਨਾਨਕ ਮਹਾਰਾਜ ਸਨਮੁਖ ਰੱਖ ਕੇ, ਐ ਇਨਸਾਨ, ਐ ਮਨੁੱਖ, ਐ ਜੀਵ, ਐ ਭਲੇ ਪੁਰਸ਼, ਬਿਨਵੰਤ ਨਾਨਕ ਬਿਨ ਸਾਧ ਸੰਗਮ, ਬਿਨਾਂ ਸਤਸੰਗਤ ਤੋਂ, ਬਿਨਾਂ ਮਹਾਂਪੁਰਸ਼ਾਂ ਦੀ ਸੰਗਤ ਤੋਂ, ਬਿਨਾਂ ਕਿਸੇ ਰੱਬ ਦੇ ਪਿਆਰੇ ਤੋਂ ਸਭ ਮਿਥਿਆ ਸੰਸਾਰੀ, ਸਾਰਾ ਸੰਸਾਰ ਮਿਥਿਆ ਹੈ, ਸਾਰਾ ਸੰਸਾਰ ਝੂਠਾ ਹੈ ਭਾਈ। ਕਿਉਂਕਿ ਝੂਠਾ ਕਿਉਂ ਹੈ? ਤੁਸੀਂ ਗੱਲ ਦੇਖ ਲਿਓ, ਰੱਬ ਦੀ ਗੱਲ ਕਰੋ ਤੇ ਸਾਧ ਸੰਗਤ ਜੀ ਉਹਨੂੰ ਮੰਨਣ ਵਾਸਤੇ ਬਹੁਤ ਘੱਟ ਨੇ। ਇੱਕ ਨਗਰ ਦੇ ਵਿੱਚ ਕਿੰਨੇ ਕੁ ਨਿਤਨੇਮੀ ਹੁੰਦੇ ਨੇ, ਕਿੰਨੇ ਕੁ ਰੱਬ ਦੇ ਪਿਆਰੇ ਹੁੰਦੇ ਨੇ, ਕਿੰਨੇ ਕੁ ਪ੍ਰੇਮੀ ਹੁੰਦੇ ਨੇ। ਕਈ ਨਗਰਾਂ ਦੇ ਵਿੱਚ ਇੱਕ ਅੱਧਾ ਨਿਕਲੂ ਜਿਹੜਾ ਪਰਮੇਸ਼ਰ ਨੂੰ, ਕੇਵਲ ਰੱਬ ਨੂੰ ਮੰਨਦਾ ਹੈ, ਕੇਵਲ ਰੱਬ ਦੀ ਗੱਲ ਤੇ ਚੱਲਦਾ ਹੈ। ਜਗ ਮੈਂ ਉੱਤਮ ਕਾਢੀਐ ਬਿਰਲੇ ਕੇਈ ਕੇ, ਬਾਕੀ ਕੌਣ ਨੇ? ਸੰਸਾਰੀ ਨੇ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਰੱਬ ਦੇ ਪਿਆਰਿਆਂ ਤੇ ਸੰਸਾਰ ਦਾ ਜੋੜ ਨਹੀਂ ਕਦੇ ਆਉਂਦਾ। 15 ਭਗਤੀ ਗੁਰੂ ਕਾਲ ਵੇਲੇ 15 ਭਗਤ ਹੋਏ ਨੇ, ਕਿਸੇ ਦੀ ਵੀ ਸੰਸਾਰ ਨਾਲ ਨਹੀਂ ਬਣੀ। 10 ਗੁਰੂ ਸਾਡੇ ਹੋਏ ਨੇ, ਕਿਸੇ ਦੀ ਵੀ ਸੰਸਾਰ ਨਾਲ ਨਹੀਂ ਬਣੀ। ਜਿੰਨੇ ਵੀ ਰਾਜੇ ਹੋਏ, ਗੁਰੂ ਨਾਨਕ ਮਹਾਰਾਜ ਜੀ ਨੂੰ ਕੈਦ ਕੀਤਾ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਕੈਦ ਕੀਤੀ, ਛੇਵੇਂ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਕੈਦ ਕੀਤੀ, ਫਿਰ ਤੇ ਸੱਤਵੇਂ ਪਾਤਸ਼ਾਹ ਜੀ ਨੂੰ ਕੈਦ ਵਾਸਤੇ ਬੁਲਾਇਆ, ਫਿਰ ਅੱਠਵੇਂ ਪਾਤਸ਼ਾਹ ਜੀ ਨਾਲ ਔਰੰਗਜ਼ੇਬ ਨੇ ਜਾਹੋ ਜਲਾਲ ਦਿਖਾ ਕੇ ਉਹਨਾਂ ਨੂੰ ਜਲੀਲ ਕਰਨਾ ਕੀਤਾ, ਪਰ ਗੁਰੂ ਤੇਗ ਹਰਕ੍ਰਿਸ਼ਨ ਮਹਾਰਾਜ ਜੀ ਆਪਣਾ ਸਰੀਰ ਤਿਆਗ ਗਏ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਕੈਦ ਕੀਤਾ। ਦਸਵੇਂ ਪਾਤਸ਼ਾਹ ਜੀ ਨੂੰ ਜੰਗਾਂ ਲੜਨੀਆਂ ਪਈਆਂ। ਦੱਸੋ ਕਿਹੜੇ ਸੰਸਾਰੀ ਨਾਲ ਬਣੀ ਹੈ, ਕਿਹੜੇ ਗੁਰੂ ਦੀ? ਐਵੇਂ ਜਿਵੇਂ ਭਗਤਾਂ ਦੀ, ਨਾਮਦੇਵ ਦੀ ਮੌਕੇ ਦੇ ਹਾਕਮ ਜਿਹੜੇ, ਉਹ ਨਾਮਦੇਵ ਨੂੰ ਫੜ ਲਿਆ। ਕ੍ਰਿਸ਼ਨ ਭਾਈ ਆਪਣੇ ਭਗਤ ਕਬੀਰ ਜੀ ਨੂੰ ਤੇ ਭਗਤ ਰਵਿਦਾਸ ਜੀ ਨੂੰ, ਜਿੰਨੇ ਵੀ ਹੋਏ ਨੇ ਭਗਤਾਂ ਦੀ ਕਿਸੇ ਸੰਸਾਰੀ ਨਾਲ ਨਹੀਂ ਬਣੀ। ਇਸ ਕਰਕੇ ਕਿਉਂਕਿ ਬਾਣੀ ਗਵਾਹੀ ਭਰਦੀ ਹੈ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਬਿਨ ਸਾਧ ਸੰਗ, ਬਿਨਾਂ ਸਤਸੰਗ ਤੋਂ, ਬਿਨਾਂ ਰੱਬ ਦੇ ਬੰਦਗੀ ਤੋਂ, ਭਗਤੀ ਤੋਂ ਬਿਨਾਂ ਇਹ ਸੰਸਾਰ ਸਾਡਾ ਮਿੱਤਰ ਨਹੀਂ ਹੈ, ਸੰਸਾਰ ਸਾਡਾ ਸੰਗੀ ਨਹੀਂ ਹੈ, ਇਹ ਸਭ ਕੁਝ ਝੂਠਾ ਹੈ ਭਾਈ। ਰੱਬ ਦੇ ਨਾਮ ਤੋਂ ਬਿਨਾਂ ਸਾਰਾ ਕੁਝ ਹੀ ਝੂਠਾ ਹੈ। ਰਾਜਨ ਕਿਉ ਸੋਇਆ ਤੂੰ ਨੀਂਦ ਭਰੇ, ਜਾਗਤ ਕਤ ਨਾਹੀ ਰਾਮ। ਆਹ ਮਨ ਰੂਪੀ ਰਾਜੇ ਨੂੰ ਕਹਿੰਦੇ ਨੇ, ਇਹ ਰਾਜਾ ਸੀ ਇਹ ਤਾਂ। ਨਰਪਤੀ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਅਛਤ ਰਾਜ ਵਿਚਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਜਿਵੇਂ ਇੱਕ ਰਾਜਾ ਕਹਿੰਦੇ ਆਸਣ ਤੇ ਸੁੱਤਾ ਹੋਵੇ, ਭਿਖਾਰੀ ਬਣ ਜਾਵੇ ਸੁਪਨੇ ਵਿੱਚ, ਐਵੇਂ ਜਿਵੇਂ ਜਿਹੜਾ ਇਹ ਜੀਵ ਰੂਪੀ ਆਤਮਾ ਸੀ, ਮਾਤਾ ਦੇ ਉਦਰ ਵਿੱਚ ਇਹਨੂੰ ਨਾਮ ਦੀ ਦਾਤ ਬਖਸ਼ੀ ਸੀ ਤੇ ਸੰਸਾਰ ਤੇ ਆ ਕੇ ਇਹਨੇ ਗੁਰੂ ਦੀ ਭਾਲ ਕਰਕੇ ਨਾਮ ਲੈਣਾ ਸੀ। ਗੁਰੂ ਦੀ ਭਾਲ ਕਰਕੇ ਨਾਮ ਲੈ ਕੇ ਫੇਰ ਸਤ ਸੰਤੋਖ, ਦਇਆ, ਧਰਮ ਦੇ ਸਬਰ ਦੇ ਸ਼ੁਕਰ ਵਿੱਚ ਗੁਜ਼ਾਰ ਬਣ ਕੇ ਫਿਰ ਇਹਨੇ ਪਰਮਾਤਮਾ ਦੇ ਅੱਗੇ ਆਪਣੀ ਝੋਲੀ ਅੱਡਣੀ ਸੀ। ਪਰ ਇਹ ਜੀਵ ਪਰਮਾਤਮਾ ਨੂੰ ਭੁੱਲ ਗਿਆ ਏ, ਸੰਸਾਰ ਵੱਲ ਮੂੰਹ ਕਰ ਲਿਆ, ਦੌੜਦਾ ਫਿਰਦਾ ਏ। ਇਹ ਪਰਛਾਵਾਂ ਇਹਦੇ ਹੱਥ ਨਹੀਂ ਆਉਂਦਾ। ਇਹ ਵਿਸ਼ੇ ਵਿਕਾਰਾਂ ਦੀ, ਲੋਭ ਲਾਲਚ ਦੀ ਨੀਂਦ ਵਿੱਚ ਸੌਂ ਗਿਆ, ਸੰਸਾਰੀ ਦੌੜ ਵਿੱਚ ਸੌਂ ਗਿਆ। ਤੇ ਮਹਾਰਾਜ ਕਹਿੰਦੇ ਨੇ, ਐ ਮਨ ਰੂਪੀ ਰਾਜੇ, ਤੂੰ ਕਿਉਂ ਗੂੜ੍ਹੀ ਨੀਂਦ ਵਿੱਚ ਸੌਂ ਗਿਆ ਹੈ? ਨੀਂਦ ਭਰੀ, ਗੂੜ੍ਹੀ ਨੀਂਦ ਵਿੱਚ ਸੌਂ ਗਿਆ ਤੂੰ। ਕਿਉਂ ਸੋਇਆ ਤੂੰ ਨੀਂਦ ਭਰੀ? ਇੰਨੀ ਗੂੜ੍ਹੀ ਨੀਂਦ ਵਿੱਚ ਸੌਂ ਗਿਆ। ਜਾਗਤ ਕਤ ਨਾਹੀ ਰਾਮ, ਤੈਨੂੰ ਸਤਸੰਗਤ ਰੂਪੀ ਮਹਾਂਪੁਰਖਾਂ ਦੀ, ਬਾਣੀ ਦੀ, ਗੁਰੂਆਂ ਦੀ ਜਿਹੜੀ ਵਡਿਆਈ ਪ੍ਰੇਮ ਭਗਤੀ ਦੀ ਜਾਗ ਕਿਉਂ ਨਹੀਂ ਆਉਂਦੀ ਤੈਨੂੰ? ਮਾਇਆ ਝੂਠ ਰੁਦਨ ਕੇਤੇ ਬਿਲਲਾਹੀ ਰਾਮ। ਜਿਹੜਾ ਇਹ ਸੁਪਨੇ 'ਚ ਭਿਖਾਰੀ ਬਣਨਾ ਹੈ, ਸੁਪਨੇ ਵਿਕਾਰਾਂ ਦੀ ਨੀਂਦ ਵਿੱਚ ਪਿਆ ਹੈ, ਇਸ ਮਾਇਆ ਵਿੱਚ ਤਾਂ ਬੜੇ ਰੋਂਦੇ ਰੋਂਦੇ ਚਲੇ ਗਏ, ਕੋਈ ਖੁਸ਼ ਨਹੀਂ ਹੋ ਸਕਿਆ, ਕੋਈ ਸੁਖੀ ਨਹੀਂ ਹੋ ਸਕਿਆ, ਬਿਲਕਦੇ ਹੀ ਚਲੇ ਗਏ। ਮਾਇਆ ਨਹੀਂ ਕਿਸੇ ਦੀ ਬਣੀ, ਇਹ ਸੰਸਾਰ ਕਿਸੇ ਦਾ ਨਹੀਂ ਬਣਿਆ। ਇਹ ਤਾਂ ਸੰਸਾਰ ਚੱਲਣਹਾਰ ਹੈ, ਇਹ ਹੱਥ ਵਿੱਚ ਨਹੀਂ ਆਉਂਦਾ, ਪਕੜ 'ਚ ਨਹੀਂ ਆਉਂਦਾ। ਬਿਲਲਾਹੀ ਕੇਤੇ ਮਹਾਮੋਹਨ, ਬਿਨ ਨਾਮ ਹਰ ਕੇ ਸੁਖ ਨਹੀਂ। ਇਹ ਮਹਾਮੋਹਣੀ ਹੈ, ਜੜ ਮਾਇਆ, ਚੇਤਨ ਮਾਇਆ।
ਬੜੀ ਪਿਆਰੀ ਲੱਗਦੀ ਹੈ, ਬੜੀ ਮਿੱਠੀ ਹੈ। ਪੈਸੇ ਪਿੱਛੇ ਮਾਂ ਧੀ ਦਾ ਰਿਸ਼ਤਾ ਟੁੱਟ ਜਾਂਦਾ ਹੈ, ਪੈਸੇ ਪਿੱਛੇ ਬਾਪ ਤੇ ਪੁੱਤ ਦਾ ਰਿਸ਼ਤਾ ਟੁੱਟ ਜਾਂਦਾ, ਭੈਣਾਂ ਭਰਾਵਾਂ ਦੇ ਰਿਸ਼ਤੇ ਟੁੱਟ ਜਾਂਦੇ ਨੇ ਮਾਇਆ ਪਿੱਛੇ। ਇੰਨੀ ਮੋਹਣੀ ਮਾਇਆ ਹੈ, ਬੜੇ ਬੜੇ ਰਿਸ਼ਤੇ ਟੁੱਟ ਜਾਂਦੇ ਨੇ। ਕਿਤੇ ਬੁਰੀਆਂ ਅੱਖਾਂ ਹੋਰ ਪਾਸੇ ਹੋ ਜਾਣ, ਪ੍ਰੇਮ ਮਾਂ ਨਾਲੋਂ ਧੀ ਤੋੜ ਲੈਂਦੀ ਹੈ। ਬੁਰੇ ਪਾਸੇ ਨਿਗਾਹ ਲੱਗ ਜਾਵੇ, ਬਾਪ ਨਾਲੋਂ ਧੀ ਰਿਸ਼ਤਾ ਤੋੜ ਲੈਂਦੀ ਹੈ, ਕਿਤੇ ਹੋਰ ਪਾਸੇ ਜੁੜ ਗਈ ਹੈ। ਉਹ ਅੱਖੀਆਂ ਕਿਤੇ ਹੋਰ ਜੁੜ ਗਈਆਂ, ਕਿਤੇ ਮੋਹਣੀ ਮਾਇਆ ਇਹਨੂੰ ਕਹਿੰਦੇ ਨੇ। ਪਤਾ ਨਹੀਂ ਕਿੱਥੇ ਡਿੱਗ ਜਾਵੇ ਇਹ ਮਨੁੱਖ। ਆਪਣੇ ਕੀਤੇ ਵੱਡਿਆਂ ਦੇ ਪਰਉਪਕਾਰ ਭੁਲਾ ਕੇ ਇਹ ਜੀਵ ਮਨੁੱਖ, ਇਹ ਜੀਵ ਕਲਯੁਗ ਦੇ ਵਿੱਚ ਡੁੱਬਿਆ ਹੋਇਆ, ਸੰਸਾਰ ਦੀਆਂ ਵਸਤੂਆਂ ਨੂੰ, ਜੜ ਵਸਤੂ ਨੂੰ, ਚੇਤਨ ਵਸਤੂ ਨੂੰ ਮੋਹਣੀ ਮੰਨੀ ਬੈਠਾ ਹੈ। ਮਹਾਰਾਜ ਕਹਿੰਦੇ ਨੇ, ਇਹਦੇ ਵਾਸਤੇ ਬੜੇ ਰੋਂਦੇ ਚਲੇ ਗਏ, ਕਈਆਂ ਨੂੰ ਪ੍ਰਾਪਤ ਹੋਈ, ਕਈਆਂ ਨੂੰ ਹੋਈ ਨਹੀਂ। ਬਿਰਲਾ ਹੀ ਕੇਤੇ ਮਹਾ ਮੋਹਣ, ਬਿਨ ਨਾਮ ਹਰ ਕੇ ਸੁਖ ਨਹੀਂ। ਪਰ ਨਾਮ ਤੋਂ ਬਿਨਾਂ ਕੋਈ ਸੁਖੀ ਨਹੀਂ ਹੋ ਸਕਦਾ। ਨਾਮ ਸਿਮਰਨ ਭਗਤੀ ਸਬਰ ਸ਼ੁਕਰ ਦਾ ਗੁਜ਼ਾਰ, ਗੁਰੂ ਦੀ ਪ੍ਰੀਤੀ, ਗੁਰੂ ਦਾ ਪ੍ਰੇਮ, ਭਾਈ ਇਹਦੇ ਬਿਨਾਂ ਸੁਖ ਨਹੀਂ ਮਿਲਦਾ ਕਿਤੇ। ਸਹਿਸ ਸਿਆਣਪਾਂ ਉਪਾਵ ਥਾਕੇ, ਸਹਿਜ ਸਿਆਣਪ ਉਪਾਵ ਥਾਕੇ, ਜਹ ਭਾਵਤ ਤਹ ਜਾਹੀ।
ਭਾਈ ਬੜੀਆਂ ਸਿਆਣਪਾਂ ਕਰ ਲੈ, ਬੜੇ ਉਪਾਅ ਕਰ ਲੈ, ਯਤਨ ਕਰ ਲੈ, ਬੜੇ ਥੱਕ ਗਏ ਪਾਪ ਕਰਕੇ, ਬੜੀਆਂ ਸਿਆਣਪਾਂ ਵਰਤ ਕੇ, ਬੜਾ ਕੁਝ ਕਰਕੇ ਸਿਆਣੇ ਸਿਆਣੇ, ਬੜੇ ਬੜੇ ਸਿਆਣੇ ਇਸ ਸੰਸਾਰ ਤੇ ਆਏ, ਥੱਕ ਕੇ ਹਾਰ ਕੇ ਚਲੇ ਗਏ। ਜਹ ਭਾਵਤ ਤਹ ਜਾਹੀ। ਜਿੱਥੇ ਤੇਰਾ ਜੀ ਕਰਦਾ ਉੱਥੇ ਵਗ ਜਾ, ਜਿੱਥੇ ਵੀ ਮੈਨੂੰ ਸੁੱਖ ਮਿਲ ਜਾਵੇ, ਪਰ ਰੱਬ ਦੇ ਨਾਮ ਤੋਂ ਬਿਨਾਂ, ਭਗਤੀ ਤੋਂ ਬਿਨਾਂ ਕਿਤੇ ਸੁੱਖ ਨਹੀਂ, ਕਿਤੇ ਸਾਧ ਸੰਗਤ ਜੀ ਥਾਂ ਨਹੀਂ ਹੈ। ਆਦਿ ਅੰਤੇ ਮਧ ਪੂਰਨ, ਸਰਬੱਤਰ ਘਟ ਘਟ ਆਹੀ। ਜਿਹੜਾ ਪਰਮੇਸ਼ਰ ਹੈ, ਆਦਿ ਅੰਤੇ ਮਧ ਪੂਰਨ, ਸਰਬੱਤਰ ਘਟ ਘਟ ਮਾਹੀ। ਪਰਮਾਤਮਾ ਹੈ ਆਦਿ, ਪਰਮੇਸ਼ਰ ਆਦਿ ਤੋਂ ਹੈ, ਅੰਤ ਤੱਕ ਵੀ ਹੈ, ਹੁਣ ਵੀ ਹੈ, ਮੱਧ ਦੇ ਸਮੇਂ ਵਿੱਚ ਵੀ ਹੈ, ਪੂਰਨ ਪਰਿਪੂਰਨ ਹੈ, ਸਰਬ ਥਾਈਆਂ, ਸਰਬੱਤਰ ਸਾਰੀਆਂ ਘਟਾਂ ਵਿੱਚ ਹੈ, ਸਭ ਥਾਈਂ ਹੈ, ਘਟ ਘਟ ਆਹੀ, ਸਾਰਿਆਂ ਵਿੱਚ ਹੀ ਉਹ ਪਰਮੇਸ਼ਰ ਹੈ। ਬਿਨਵੰਤ ਨਾਨਕ ਜਿਨ ਸਾਧ ਸੰਗਮ, ਸੇ ਪਤ ਛੇਤੀ ਘਰ ਜਾਹੀ। ਗੁਰੂ ਨਾਨਕ ਮਹਾਰਾਜ ਜੀ ਨੂੰ ਸਨਮੁਖ ਰੱਖ ਕੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਬੇਨਤੀ ਕਰਦੇ ਨੇ, ਜਿਨ ਸਾਧ ਸੰਗਮ ਸੇ ਪਤ ਛੇਤੀ ਘਰ ਜਾਹੀ। ਜਿਨ੍ਹਾਂ ਨੇ ਆਦਿ ਅੰਤ ਪਰਮੇਸ਼ਰ ਨੂੰ, ਪਰਮਾਤਮਾ ਨੂੰ, ਪਰਿਪੂਰਨ ਸਰਬੱਤਰ ਘਟ ਘਟ ਵਿੱਚ ਵਸਣ ਵਾਲੇ ਪਰਮਾਤਮਾ ਨੂੰ ਜਿਨ੍ਹਾਂ ਨੇ ਪਾਇਆ ਹੈ, ਯਾਦ ਕੀਤਾ ਹੈ, ਵਿਰਾਗ ਕੀਤਾ ਹੈ, ਪ੍ਰੇਮ ਕੀਤਾ ਹੈ, ਮਹਾਰਾਜ ਕਹਿੰਦੇ ਨੇ, ਸਾਧ ਸੰਗਮ ਸੇ ਪਤ ਛੇਤੀ ਘਰ ਜਾਹੀ। ਉਹਨਾਂ ਨੇ ਜਿਨ੍ਹਾਂ ਨੇ ਇਸ ਪਰਮੇਸ਼ਰ ਦੀ ਬੰਦਗੀ ਕੀਤੀ ਹੈ ਭਾਈ, ਸਤ ਸੰਗਤ ਵਿੱਚ ਆ ਕੇ, ਸਾਧੂ ਸੰਗਤ ਨਾਲ ਮਿਲ ਕੇ, ਮਹਾਂਪੁਰਖਾਂ ਨਾਲ ਮਿਲ ਕੇ ਉਹ ਆਪਣੇ ਘਰ, ਆਪਣੇ ਨਿੱਜ ਆਸਣ ਵਿੱਚ ਚਲੇ ਗਏ, ਇਹ ਮਾਇਆ ਤੋਂ ਬਚ ਗਏ, ਉਹ ਪਰਮਾਤਮਾ ਦੇ ਚਰਨਾਂ ਨਾਲ ਜੁੜ ਗਏ ਭਾਈ। ਨਰਪਤ ਜਾਨ ਗ੍ਰਹਿਓ ਸੇਵਕ ਸਿਆਣੇ ਰਾਮ।
ਇਹ ਜਿਹੜਾ ਮਨ ਰੂਪੀ ਰਾਜਾ ਹੈ, ਇਹ ਜਾਣਦਾ ਹੈ ਨਾ, ਗ੍ਰਹਿ ਸੇਵਕ, ਮੇਰੇ ਜਿਹੜੇ ਆਲੇ ਦੁਆਲੇ ਸੇਵਕ ਨੇ, ਮੇਰੇ ਆਲੇ ਦੁਆਲੇ ਜਿਹੜੇ ਮਿੱਤਰ ਦੋਸਤ ਨੇ, ਮੇਰੇ ਸਾਂਗੀ ਸਖੀ ਸਾਥੀ ਨੇ, ਇਹ ਬੜੇ ਸਿਆਣੇ, ਜਾਣਦਾ ਇਹਨਾਂ ਨੂੰ ਵੀ ਇਹ ਮੇਰੇ ਨੇ, ਮੈਂ ਇਹਨਾਂ ਦਾ। ਇੱਕ ਪ੍ਰੇਮ ਪਿਆ ਹੋਇਆ, ਇਹ ਪ੍ਰੇਮ ਚੋਂ ਨਿਕਲ ਨਹੀਂ ਸਕਦਾ। ਜਿਹੜੇ ਗ੍ਰਹਿ ਦੇ ਵਿੱਚ ਆਲੇ ਦੁਆਲਾ ਐਰਾ ਗੈਰਾ ਜਿੰਨਾ ਵੀ ਇਹਨੂੰ ਦਿਖਦਾ ਹੈ, ਧਨ ਦੌਲਤ ਮਾਇਆ, ਵੀ ਇਹ ਮੇਰਾ ਸਾਥ ਹੈ, ਇਹੀ ਮੇਰਾ ਸਾਥ ਦੇਊ, ਮੇਰਾ ਘਰ ਮੇਰਾ ਸਾਥ ਦੇਊ, ਮੇਰੇ ਬੱਚੇ, ਮੇਰਾ ਪੁੱਤਰ ਧੀਆਂ, ਮੇਰੇ ਮਿੱਤਰ ਦੋਸਤ ਬੜੇ ਸਿਆਣੇ ਨੇ। ਇਹਨਾਂ ਕਰਕੇ ਐਉਂ ਕਰਕੇ ਲੋਕਾਂ 'ਚ ਮਨ ਲਾਈ ਬੈਠਾ ਹੈ, ਇਉਂ ਕਰਕੇ ਫਸਿਆ ਹੋਇਆ ਮਾਇਆ 'ਚ। ਸਰ ਪਰ ਵਿਛੜਨਾ ਮੋਹਿ ਪਛਤਾਣੇ ਰਾਮ। ਪਰ ਇਹ ਤੇਰੇ ਨਹੀਂ ਹੈਗੇ, ਇਹਨਾਂ ਤੋਂ ਤੈਂ ਵਿਛੜ ਜਾਣਾ ਤੇ ਤੂੰ ਇਹਨਾਂ ਨੇ ਵਿਛੜ ਜਾਣਾ। ਮੋਹਿ ਪਛਤਾਣੇ ਰਾਮ। ਜਦੋਂ ਇਹ ਵਿਛੜ ਗਏ, ਜਦੋਂ ਨਿੱਕੀ ਜਿਹੀ ਗੱਲ ਪਿੱਛੇ ਤੇਰੇ ਨਾਲੋਂ ਇਹ ਦੂਰ ਹੋ ਗਏ, ਫਿਰ ਤੇਰੇ ਪੱਲੇ ਪਛਤਾਵਾ ਪੈ ਜਾਵੇਗਾ। ਹਰ ਚੰਦੌਰੀ ਦੇਖ ਭੂਲਾ ਕਹਾਂ ਅਸਥਿਤ ਪਾਈਐ। ਹਰ ਚੰਦੌਰੀ ਕਹਿੰਦੇ ਭੁਲੇਖਾ ਹੈ ਤੈਨੂੰ। ਜਿਵੇਂ ਮਿਰਗ ਤ੍ਰਿਸ਼ਨਾ ਹੈ, ਬੱਦਲਾਂ ਦੀ ਕੋਈ ਨਗਰੀ ਬਣ ਜਾਂਦੀ ਹੈ। ਉਹ ਜਾਣਦਾ ਵੀ ਉਹ ਬੱਦਲਾਂ ਦੇ ਵਿੱਚ ਬੜਾ ਵੱਡਾ ਸ਼ਹਿਰ ਵਸਦਾ ਹੈ। ਜਿਵੇਂ ਬੱਚਿਆਂ ਨੂੰ ਪੁਰਾਣੇ ਪੁਰਾਣੇ ਸਮਿਆਂ 'ਚ ਬੱਚਿਆਂ ਨੂੰ ਕਹਿੰਦੇ ਹੁੰਦੇ, ਉਹ ਸ਼ਹਿਰ ਹੈ, ਤਾਰਿਆਂ ਦਾ ਜਦੋਂ ਮੰਡਲ ਹੁੰਦਾ, ਉਹ ਬਾਜ਼ਾਰ ਹੈ। ਇਹ ਕਹਿੰਦੇ ਕਿ ਇੱਦਾਂ ਦਾ ਬਣਾ ਕੇ ਬਾਤਾਂ ਪਾਉਂਦੇ। ਕਹਿੰਦੇ ਇਹ ਜਿਹੜਾ ਚੰਦੌਰੀ, ਇਹ ਭੁਲੇਖਾ ਹੈ। ਮਿਰਗ ਨੂੰ ਭੁਲੇਖਾ ਪੈ ਜਾਂਦਾ ਰੇਗਿਸਤਾਨ ਦੇ ਵਿੱਚ, ਜਦੋਂ ਉਹ ਭਾਫ ਉੱਠਦੀ ਹੈ, ਉਹਨੂੰ ਲੱਗਦਾ ਵੀ ਪਾਣੀ ਹੈ, ਉਹ ਭੱਜਦਾ ਦੌੜਦਾ ਹੈ। ਇਹ ਭੁਲੇਖਾ ਹੈ। ਬੰਦੇ, ਤੈਨੂੰ ਵੀ ਭੁਲੇਖਾ ਹੈ ਵੀ ਇਹ ਮੇਰੇ ਨੇ, ਸੰਸਾਰ ਮੇਰਾ, ਮਿੱਤਰ ਦੋਸਤ, ਧਨ ਦੌਲਤ ਸਭ ਕੁਝ ਮੇਰਾ ਹੈ, ਇਹਦੇ ਨਾਲ ਹੀ ਸਭ ਕੁਝ ਚੱਲਦਾ ਹੈ। ਇਹ ਤੈਨੂੰ ਭੁਲੇਖਾ ਹੈ। ਇਹ ਭਾਈ ਸਥਿਰ ਨਹੀਂ ਹੈ, ਇਹ ਚੱਲਣਹਾਰ ਹੈ, ਇਹਨੇ ਇੱਕ ਦਿਨ ਵਿਛੜ ਜਾਣਾ ਹੈ, ਇਹਨੇ ਤੇਰੇ ਨਾਲ ਨਹੀਂ ਜਾਣਾ। ਬਿਨ ਨਾਮ ਹਰ ਕੇ ਆਨ ਰਚਨਾ ਅਹਿਲਾ ਜਨਮ ਗਵਾਈਐ। ਹਾਂ, ਜੇ ਤੂੰ ਨਾਮ ਨਹੀਂ ਜਪਦਾ, ਭਗਤੀ ਨਹੀਂ ਕਰਦਾ, ਜੇ ਤੂੰ ਗੁਰੂ ਵਾਲਾ ਨਹੀਂ ਬਣਿਆ, ਗੁਰੂ ਦੇ ਚਰਨਾਂ ਨਾਲ ਪਿਆਰ ਨਹੀਂ ਕਰਦਾ, ਗੁਰੂ ਦੀ ਗੱਲ ਨਹੀਂ ਮੰਨਦਾ, ਜਿੰਨੀ ਵੀ ਤੇ ਆਨ ਸਭ ਕੁਝ ਤੇਰੀ ਰਚਨਾ ਜਿਹੜੀ ਪਰਮੇਸ਼ਰ ਨੇ ਬਣਾਈ ਹੈ, ਇਹਦੇ ਨਾਲ ਮਿਲ ਕੇ ਤੂੰ ਜੇ ਜੀਵਨ ਗੁਜ਼ਾਰ ਕਰਦਾ, ਤੇਰਾ ਜਨਮ ਗਵਾਇਆ ਗਿਆ, ਤੇਰੇ ਪੱਲੇ ਕੁਝ ਨਹੀਂ ਪੈਣਾ, ਜਮਾਂ ਦੀ ਮਾਰ ਪੈਣੀ ਹੈ, ਤੇਰੇ ਨਾਮ ਧਨ ਦੌਲਤ ਸਭ ਕੁਝ ਗਵਾ ਕੇ ਚਲਿਆ ਗਿਆ, ਸੁਭ ਗੁਣਾ ਤੋਂ ਹਾਰ ਗਿਆ ਭਾਈ ਤੂੰ। ਹਉ ਹਉ ਕਰਤ ਨਾ ਤ੍ਰਿਸ਼ਨਾ ਬੁਝੈ, ਨਹਿ ਕਾਮ ਪੂਰਨ ਗਿਆਨੇ। ਜੇ ਤੂੰ ਕਹਿਣਾ ਵੀ ਮੈਂ ਹੀ ਹਾਂ, ਸਭ ਕੁਝ ਮੈਂ ਆ, ਮੇਰਾ ਆ, ਮੈਂ ਸਭ ਕੁਝ ਕੀਤਾ, ਅਸੀਂ ਆਹ ਕਰਦੇ ਹਾਂ, ਸੰਸਾਰ ਦੇ ਵਿੱਚ ਆਹ ਹੁੰਦਾ ਹੈ, ਉਹ ਹੁੰਦਾ ਹੈ, ਇਹ ਤੇਰੀ ਹਉਮੈ ਹੈ। ਇਹਦੇ ਨਾਲ ਤੇਰੇ ਅੰਦਰ ਵਿਕਾਰ, ਜਿਹੜੀ ਤੇਰੀ ਤ੍ਰਿਸ਼ਨਾ ਲੱਗੀ ਹੈ, ਦੌੜ ਲੱਗੀ ਹੈ, ਜਿਹਨੂੰ ਤੈਨੂੰ ਭੁੱਖ ਲੱਗੀ ਹੈ, ਉਹ ਨਹੀਂ ਬੁਝਣੀ, ਪਿਆਸ ਨਹੀਂ ਤੇਰੀ ਬੁਝਣੀ।
ਕਿਤੇ ਪਾਸੇ ਯਤਨ ਕਰ ਲੈ, ਨਹਿ ਕਾਮ ਪੂਰਨ ਗਿਆਨੇ, ਨਾ ਤੇਰਾ ਜਿਹੜਾ ਭਗਤੀ ਵਾਲਾ, ਸਿਮਰਨ ਵਾਲਾ, ਬੰਦਗੀ ਵਾਲਾ ਮਨ ਦਾ ਜਿਹੜਾ ਸਬਰ ਸੰਤੋਖ ਹੈ, ਇਹ ਤੇਰਾ ਪੂਰਨ ਜਿਹੜਾ ਗਿਆਨ ਹੈ, ਤੈਨੂੰ ਪ੍ਰਾਪਤ ਨਹੀਂ ਹੋਣਾ। ਹਉ ਦੇ ਵਿੱਚੋਂ, ਮੈਂ ਮੇਰੀ ਵਿੱਚੋਂ, ਸੰਸਾਰ ਦੀ ਦੌੜ ਵਿੱਚੋਂ ਭਾਈ ਤੈਨੂੰ ਪੂਰਨ ਅਵਸਥਾ ਪ੍ਰਾਪਤ ਨਹੀਂ ਹੋਣੀ। ਬਿਨਵੰਤ ਨਾਨਕ ਬਿਨ ਨਾਮ ਹਰ ਕੇ, ਕੇਤਿਆਂ ਪਛਤਾਨੇ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਗੁਰੂ ਨਾਨਕ ਮਹਾਰਾਜ ਜੀ ਨੂੰ ਬੇਨਤੀ ਕਰਕੇ ਸਨਮੁਖ ਪਵਿੱਤਰ ਵਚਨ ਕਰਦੇ ਹਨ, ਭਾਈ, ਹੇ ਗੁਰੂ ਨਾਨਕ ਮਹਾਰਾਜ ਜੀਓ, ਇੱਥੇ ਨਾਮ ਤੋਂ ਬਿਨਾਂ, ਹਰ ਕੇ ਨਾਮ, ਬਿਨ ਨਾਮ ਹਰ ਕੇ ਕੇਤਿਆਂ ਪਛਤਾਨੇ। ਬੜਿਆਂ ਬੜਿਆਂ ਨੂੰ ਪਛਤਾਉਣਾ ਪਿਆ ਹੈ, ਸਭ ਨੂੰ ਪਛਤਾਉਣਾ ਪਿਆ ਹੈ। ਆਖਰ ਨੂੰ ਜਦੋਂ ਸਮਾਂ ਆ ਜਾਣਾ ਭਾਈ, ਫਿਰ ਕੁਝ ਨਾਲ ਨਹੀਂ ਜਾਣਾ, ਫਿਰ ਪੱਲੇ ਪਛਤਾਵੇ ਤੋਂ ਬਿਨਾਂ ਹੋਰ ਕੁਝ ਨਹੀਂ ਪੈਣਾ। ਧਾਰ ਅਨੁਗ੍ਰਹਿ ਆਪਣਾ ਕਰ ਲੀਨਾ ਰਾਮ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿੰਦੇ ਨੇ, ਹੇ ਪਰਮੇਸ਼ਰ ਪਰਮਾਤਮਾ, ਕਿਰਪਾ ਕਰੋ, ਕਿਰਪਾ ਧਾਰ ਕੇ, ਕਿਰਪਾ ਦੀ ਦ੍ਰਿਸ਼ਟੀ ਕਰਕੇ, ਦਇਆਵਾਨ ਹੋ ਕੇ
ਆਪਣਾ ਕਰ ਲੀਨਾ ਰਾਮ। ਸਾਨੂੰ ਆਹ ਮਾਇਆ ਵਿੱਚੋਂ ਕੱਢ ਲਓ, ਆਪਣੇ ਚਰਨਾਂ ਨਾਲ ਜੋੜ ਲਓ, ਆਪਣੇ ਬਣਾ ਲਓ। ਭੁਜਾ ਗਹਿ ਕਾਢ ਲਿਓ, ਸਾਧੂ ਸੰਗਮ ਦੀਨਾ ਰਾਮ। ਸਾਨੂੰ ਆਪਣੇ ਗਲਾਵੇ ਵਿੱਚ ਲਵੋ, ਆਪਣੇ ਗਲ ਨਾਲ ਲਾਓ, ਆਪਣੀ ਗੋਦ ਦਾ ਆਨੰਦ ਬਖਸ਼ੋ ਤੇ ਸਤਸੰਗਤ, ਮਹਾਂਪੁਰਖਾਂ ਦੀ ਸੰਗਤ ਦਾ ਦਾਨ ਬਖਸ਼ੋ ਸਾਨੂੰ, ਜਿਹਦੇ ਵਿੱਚੋਂ ਮਿਲ ਕੇ ਅਸੀਂ ਨਾਮ ਜਪ ਸਕੀਏ। ਸਾਧ ਸੰਗਮ ਹਰ ਅਰਾਧੇ, ਸਗਲ ਕਲਮਲ ਦੁਖ ਜਲੇ। ਸਾਧ ਸੰਗਮ ਹਰ ਅਰਾਧੇ। ਫਿਰ ਸਤਸੰਗਤ ਵਿੱਚ ਕੀ ਹੋਊਗਾ? ਅਸੀਂ ਪਰਮੇਸ਼ਰ ਦੀ ਆਰਾਧਨਾ ਕਰਾਂਗੇ, ਨਾਮ ਜਪਾਂਗੇ, ਸੰਤਾਂ ਮਹਾਂਪੁਰਖਾਂ ਦੀ ਸੰਗਤ ਵਿੱਚ ਜਾ ਕੇ ਅਸੀਂ ਸਿਮਰਨ ਕਰਾਂਗੇ। ਸਿਮਰਨ ਕਰਕੇ ਕੀ ਹੋਊਗਾ? ਸਗਲ ਕਲਮਲ ਦੁਖ ਜਲੇ। ਜਿਹੜੇ ਅੰਦਰ ਕਲਾ ਕਲੇਸ਼ ਨੇ, ਅੰਦਰ ਸੰਕਲਪ ਵਿਕਲਪ ਨੇ, ਅੰਦਰ ਭੈੜੇ ਫੁਰਨੇ ਨੇ, ਵਿਸ਼ੇ ਵਿਕਾਰ ਨੇ, ਇਹ ਸਾਰੇ ਦੇ ਸਾਰੇ ਦੁੱਖ ਖਤਮ ਹੋ ਜਾਣਗੇ, ਜਲ ਜਾਣਗੇ। ਮਹਾ ਧਰਮ ਸੁਦਾਨ ਕਿਰਿਆ, ਸੰਗ ਤੇਰੇ ਸੇ ਚਲੇ। ਮਹਾ ਧਰਮ ਸੁਦਾਨ ਕਿਰਿਆ, ਸੰਗ ਤੇਰੇ ਸੇ ਚਲੇ। ਜਿਹੜਾ ਮਹਾ ਧਰਮ ਹੈ, ਜਿਹੜਾ ਰੱਬ ਦੀ ਬੰਦਗੀ ਕਰਨੀ, ਸਤਸੰਗਤ ਵਿੱਚ ਆਉਣਾ ਤੇ ਆ ਕੇ ਉਹ ਗੱਲ ਦੇ ਉੱਪਰ ਪਹਿਰਾ ਦੇਣਾ, ਜਿਹੜੀ ਇਹ ਜਿਹੜਾ ਕੰਮ ਹੈ, ਇਹ ਜਿਹੜੀ ਕਿਰਿਆ ਹੈ, ਇਹ ਜਿਹੜਾ ਨਿਤਨੇਮ ਆ, ਇਹ ਜਿਹੜਾ ਸਮਾਂ ਹੈ, ਸੰਗ ਤੇਰੇ ਚਾਲੇ, ਇਹ ਜਿਹੜਾ ਇਹ ਸਮਾਂ ਤੇਰੇ ਨਾਲ ਜਾਊਗਾ। ਸਤਸੰਗਤ ਮੇਰੇ ਮਾਧੋ ਜੀ, ਸਤਸੰਗਤ ਮਿਲੇ ਸੋ ਤਰਿਆ। ਧਰਮ ਰਾਜੇ ਨੇ ਇਹ ਦੇਖਣਾ ਹੈ ਤੇ ਸਤਸੰਗਤ ਕਿੰਨੀ ਕੀਤੀ ਹੈ, ਗੁਰੂ ਦੇ ਦਰ ਤੇ ਕਿੰਨਾ ਬੈਠੇ ਹੈ, ਗੁਰੂ ਦੀ ਗੱਲ ਕਿੰਨੀ ਸੁਣੀ ਹੈ, ਗੁਰੂ ਦੀ ਗੱਲ ਕਿੰਨੀ ਮੰਨੀ ਹੈ। ਇੱਥੇ ਇਹ ਤੇਰੇ ਨਾਲ ਦੇਖੀ ਜਾਣੀ ਹੈ। ਜਦੋਂ ਤੇਰੇ ਪੱਲੇ 'ਚ ਇਹ ਚੀਜ਼ ਹੋਊਗੀ,
ਤਾਂ ਤੇਰੀ ਧਰਮ ਦੀ ਤਾਂ ਦਰਗਾਹ 'ਚ ਜੈ ਜੈਕਾਰ ਹੋਣੀ ਹੈ, ਤਾਂ ਦਰਗਾਹ 'ਚ ਤੇਰੀ ਸੁਣੀ ਜਾਣੀ ਹੈ। ਜੇ ਸਤ ਸੰਗਤ ਨਹੀਂ ਹੋਊਗੀ, ਨਾਮ ਬਾਣੀ ਨਹੀਂ ਹੋਊਗੀ, ਪ੍ਰੇਮ ਭਗਤੀ ਨਹੀਂ ਹੋਊਗੀ, ਫਿਰ ਤੈਨੂੰ ਭਾਈ ਦਰਗਾਹ 'ਚੋਂ ਧੱਕੇ ਪੈਣਗੇ। ਜੇ ਨਾਮ ਜਪਿਆ ਹੋਊਗਾ, ਰੇ ਰੇ ਦਰਗਹਿ ਕਹੇ ਨਾ ਕੋਊ, ਆਓ ਬੈਠ ਆਦਰ ਸਭ ਦੇਊ। ਫਿਰ ਤੇਰਾ ਸਤਿਕਾਰ ਹੋਊਗਾ। ਸੰਗ ਤੇਰਾ ਸੇ ਚੱਲੇ, ਨਾਮ ਭਗਤੀ ਸਿਮਰਨ ਬੰਦਗੀ ਸਬਰ ਸ਼ੁਕਰ ਧੀਰਜ ਨਿਮਰਤਾ ਖਿਮਾ, ਇਹ ਤੇਰੇ ਨਾਲ ਜਾਣਗੇ ਭਾਈ। ਰਸਨਾ ਅਰਾਧੈ ਏਕ ਸੁਆਮੀ, ਹਰ ਨਾਮ ਮਨ ਤਨ ਭੀਨਾ। ਰਸਨਾ ਨੇ ਅਰਾਧਿਆ ਇੱਕ ਪਰਮੇਸ਼ਰ ਨੂੰ, ਏਕ ਸੁਆਮੀ। ਦੁਨੀਆ ਤੇ ਰੱਬ ਬੜੇ ਬਣੇ ਹੋਏ ਨੇ, ਆਪਣੀ ਆਪਣੀ ਜਗ੍ਹਾ, ਕਿਸੇ ਦੀ ਨਿੰਦਿਆ ਕਰਨੀ ਠੀਕ ਨਹੀਂ ਹੁੰਦੀ। ਪਰ ਮਹਾਰਾਜ ਜੀ ਇਹ ਕਹਿੰਦੇ ਨੇ, ਨਾਨਕ ਕੱਚੜਿਆਂ ਸੂ ਤੋੜ, ਢੂੰਡ ਸੱਜਣ ਸੰਤ ਪੱਕਿਆ। ਹੁਣ ਸੰਸਾਰ ਤੇ ਕਿਹੜਾ ਸੰਤ ਪੱਕਾ ਭਾਈ, ਇਹ ਤਾਂ ਆਪ ਤੁਸੀਂ ਵਾਚਣਾ ਹੈ, ਆਪ ਵਾਚਣਾ ਵੀ ਕੱਚਾ ਕਿਹੜਾ, ਪੱਕਾ ਕਿਹੜਾ ਹੈ। ਰਸਨਾ ਅਰਾਧੈ ਏਕ ਸੁਆਮੀ, ਇੱਕ ਸਾਧੂ ਸੰਗਤ ਵਿੱਚ ਜਾ ਕੇ ਇੱਕ ਪਰਮਾਤਮਾ ਨੂੰ ਯਾਦ ਕਰਨਾ ਹੈ, ਇੱਕ ਪਰਮਾਤਮਾ ਦੀ ਬੰਦਗੀ ਕਰਨੀ ਹੈ। ਹਰ ਹਰ ਨਾਮ ਮਨ ਤਨ ਭੀਨਾ, ਉੱਥੇ ਜਾ ਕੇ ਪਰਮੇਸ਼ਰ ਨੂੰ, ਪਰਮਾਤਮਾ ਦੇ ਨਾਮ ਨੂੰ ਜਪਣਾ। ਇਹਦੇ ਨਾਲ ਜਿਹੜਾ ਤੇਰਾ ਮਨ ਤੇ ਤਨ ਹੈ ਜਿਹੜਾ, ਉਹ ਭਿੰਨੇ ਜਾਣਗੇ, ਭਾਵ ਭਿੱਜ ਜਾਣਗੇ, ਭਾਵ ਤੈਨੂੰ ਨਾਮ ਦਾ ਰੰਗ ਲੱਗ ਜਾਵੇਗਾ, ਤੂੰ ਨਾਮ ਦੇ ਵਿੱਚ ਇੱਕ ਮਿੱਕ ਹੋ ਜਾਵੇਂਗਾ। ਨਾਨਕ ਜਿਸਨੋ ਹਰ ਮਿਲਾਏ, ਸੋ ਸਰਬ ਗੁਣ ਪ੍ਰਵੀਨਾ। ਸਰਬ ਗੁਣ ਕਹਿੰਦੇ ਨੇ ਸੁਭ ਗੁਣ, ਪਰਮਾਤਮਾ ਵਾਲੇ ਗੁਣ। ਬਿਨ ਗੁਣ ਕੀਤੇ ਭਗਤ ਨਾ ਹੋਏ। ਭਗਤੀ ਕਰਦਾ, ਗੁਣ ਪੈਦਾ ਨਹੀਂ ਕੀਤੇ, ਭਗਤੀ ਪ੍ਰਵਾਨ ਨਹੀਂ ਹੈ। ਪਰ ਸਰਬ ਗੁਣ ਪ੍ਰਵੀਨਾ, ਸਾਰੇ ਗੁਣ ਕਿਹਨੂੰ ਮਿਲਦੇ ਨੇ? ਚੰਗੇ ਗੁਣ ਕਿਹਨੂੰ ਮਿਲਦੇ ਨੇ? ਰੱਬ ਦੀ ਬੰਦਗੀ ਕਿਹਨੂੰ ਮਿਲਦੀ ਹੈ? ਨਿਮਰਤਾ, ਖਿਮਾ, ਧੀਰਜ ਕਿਹਨੂੰ ਮਿਲਦੀ ਹੈ? ਜਿਹਨੂੰ ਪਰਮਾਤਮਾ ਦੇ ਦਰ ਤੇ ਮਾਇਆ ਤੋਂ ਪਰੇ ਹੋਣਾ, ਪਰਮਾਤਮਾ ਨਾਲ ਜੁੜਨਾ, ਇਹ ਗੁਣ ਕਿਹਨੂੰ ਮਿਲਦਾ ਹੈ? ਮਹਾਰਾਜ ਜੀ ਕਹਿੰਦੇ ਨੇ, ਜਿਹਦੇ ਤੇ ਰੱਬ ਦੀ ਕਿਰਪਾ ਹੈ, ਪਰਮੇਸ਼ਰ ਦੀ ਕਿਰਪਾ ਹੈ। ਨਾਨਕ ਜਿਸਨੂੰ ਹਰ ਮਿਲਾਏ, ਸੋ ਸਰਬ ਗੁਣ ਪ੍ਰਵੀਨਾ। ਜਿਹਨੂੰ ਗੁਰੂ ਨਾਨਕ ਮਹਾਰਾਜ ਜੀ ਕਿਰਪਾ ਕਰਕੇ ਆਪਣੇ ਨਾਲ, ਆਪਣੇ ਗਲ ਨਾਲ ਲਾ ਲੈਣ, ਆਪਣੀ ਛਾਤੀ ਨਾਲ ਲਾ ਲੈਣ, ਮਹਾਰਾਜ ਜੀ ਸੱਚੇ ਪਾਤਸ਼ਾਹ ਸਾਡੀ ਉਂਗਲੀ ਫੜ ਲੈਣ, ਉਹ ਸਾਰਿਆਂ ਗੁਣਾਂ ਵਿੱਚ ਪ੍ਰਵੀਨ, ਭਾਵ ਪੂਰਾ ਹੋ ਜਾਂਦਾ ਹੈ, ਸਮਰੱਥ ਹੋ ਜਾਂਦਾ ਹੈ, ਸਮਰੱਥ ਨਾਲ ਜੁੜ ਕੇ। ਆਓ ਭਾਈ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸਾਨੂੰ ਪਵਿੱਤਰ ਹੁਕਮਨਾਮੇ ਰਾਹੀਂ, ਮੁੱਖ ਵਾਕ ਰਾਹੀਂ ਇੱਕ ਚੰਗੀ ਸੇਧ ਦਿੰਦੇ ਹਨ। ਦੁਨੀਆਦਾਰੀ ਸਭ ਝੂਠੀ ਹੈ, ਪਰਮਾਤਮਾ ਸੱਚਾ ਹੈ, ਪਰਮਾਤਮਾ ਦਾ ਨਾਮ ਸੱਚਾ ਹੈ। ਸੰਸਾਰ ਦੇ ਜਿੰਨੇ ਨਾਮੀ ਹਨ, ਸਭ ਝੂਠੇ ਹਨ। ਇਸ ਕਰਕੇ ਨਾਮ ਨਾਲ ਜੁੜੋ, ਬੰਦਗੀ ਨਾਲ ਜੁੜੋ, ਸਤ ਸੰਗਤ ਨਾਲ ਜੁੜੋ, ਕੱਚਿਆਂ ਤੋਂ ਦੂਰ ਰਹੋ। ਜਿਹੜੇ ਨਾਮ ਜਪਣ ਵਾਲੀਆਂ ਰੂਹਾਂ ਨੇ, ਉਹਨਾਂ ਦੀ ਸੰਗਤ ਕਰੋ ਭਾਈ। ਆਓ ਪਿਛਲੀ ਪੰਕਤੀ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਰਸਨਾ ਅਰਾਧੈ ਏਕ ਸੁਆਮੀ, ਹਰ ਨਾਮ ਮਨ ਤਨ ਭੀਨਾ। ਨਾਨਕ ਜਿਸਨੋ ਹਰ ਮਿਲਾਏ, ਸੋ ਸਰਬ ਗੁਣ ਪ੍ਰਵੀਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।